The Gyan T V channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਖਰਕਾਰ P M Modi ਨੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਕਿਉਂ ਸੌਂਪਿਆ ਅਸਤੀਫਾ, ਦੁਬਾਰਾ ਵੋਟਾਂ ਕਰਾਉਣ ਦੀ ਮੰਗ ਜਿਹੜੀ ਹੈ ਕੀਤੀ ਗਈ ਹੈ। ਸੋ ਆਖਰਕਾਰ ਸੱਚਾਈ ਕੀ ਹੈ, ਇਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਸੋ ਲਗਾਤਾਰ ਜਿੱਥੇ ਸੈਂਟਰ ਦੇ ਵਿੱਚ ਸਰਕਾਰ ਬਣਾਉਣ ਨੂੰ ਲੈ ਕੇ ਚਰਚਾਵਾਂ ਜਿਹੜੀਆਂ ਨੇ ਤੇਜ਼ ਹੋ ਚੁੱਕੀਆਂ ਨੇ, ਕਿਹਾ ਜਾ ਰਿਹਾ ਹੈ ਕਿ ਸਰਕਾਰ ਜਿਹੜੀ ਹੈ ਉਹ ਕਿਸ ਦੀ ਬਣੇਗੀ, ਆਖਰਕਾਰ ਇੰਡੀਆ ਗਠਬੰਧਨ ਦੀ ਸਰਕਾਰ ਬਣੇਗੀ ਤੇ ਜਾਂ ਫਿਰ ਪੀਐਮ ਮੋਦੀ ਹੀ ਤੀਸਰੀ ਵਾਰ ਰਿਪੀਟ ਹੋਣਗੇ, ਜਾਂ ਫਿਰ ਬੀਜੇਪੀ ਸਰਕਾਰ ਹੀ ਜਿਹੜੀ ਹੈ ਦੁਬਾਰਾ ਆ ਸਕਦੀ ਹੈ। ਪਰ ਜੇ ਗੱਲ ਕਰੀਏ ਤਾਂ ਆਖਰਕਾਰ ਲੋਕ ਸਭਾ ਚੋਣਾਂ 'ਚ ਐਨਡੀਏ ਨੂੰ ਦੋ ਸੌ ਤਰਾਨਵੇਂ ਸੀਟਾਂ ਜਿਹੜੀਆਂ ਨੇ ਮਿਲ ਪਾਈਆਂ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੁੱਧਵਾਰ ਨੂੰ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਆਪਣਾ ਅਸਤੀਫਾ ਸੌਂਪ ਦਿੱਤਾ ਹੈ, ਜਿਸ ਨੂੰ ਰਾਸ਼ਟਰਪਤੀ ਨੇ ਸਵੀਕਾਰ ਵੀ ਕਰ ਲਿਆ ਹੈ। ਉਹਨਾਂ ਨੂੰ ਨਵੀਂ ਸਰਕਾਰ ਦੇ ਕਾਰਜਭਾਰ ਸੰਭਾਲਣ ਤੱਕ ਅਹੁਦੇ ਤੇ ਬਣੇ ਰਹਿਣ ਲਈ ਜਿਹੜਾ ਕਿਹਾ ਗਿਆ ਹੈ। ਇਹ ਜਾਣਕਾਰੀ ਰਾਸ਼ਟਰਪਤੀ ਭਵਨ ਵੱਲੋਂ ਜਾਰੀ ਇੱਕ ਬਿਆਨ ਦੇ ਵਿੱਚ ਦਿੱਤੀ ਗਈ ਹੈ। ਜਾਰੀ ਬਿਆਨ ਦੇ ਵਿੱਚ ਕਿਹਾ ਗਿਆ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਰਾਸ਼ਟਰਪਤੀ ਨਾਲ ਮੁਲਾਕਾਤ ਕੀਤੀ ਹੈ ਅਤੇ ਉਹਨਾਂ ਨੂੰ ਮੰਤਰੀ ਮੰਡਲ ਸਮੇਤ ਆਪਣਾ ਅਸਤੀਫਾ ਸੌਂਪ ਦਿੱਤਾ ਹੈ। ਰਾਸ਼ਟਰਪਤੀ ਨੇ ਉਹਨਾਂ ਦਾ ਅਸਤੀਫਾ ਸਵੀਕਾਰ ਵੀ ਕਰ ਲਿਆ ਹੈ ਅਤੇ ਨਰਿੰਦਰ ਮੋਦੀ ਅਤੇ ਮੰਤਰੀ ਮੰਡਲ ਨੂੰ ਨਵੀਂ ਸਰਕਾਰ ਦੇ ਕਾਰਜਭਾਰ ਸੰਭਾਲਣ ਤੱਕ ਅਹੁਦੇ ਤੇ ਬਣੇ ਰਹਿਣ ਲਈ ਜਿਹੜੀ ਹੈ ਬੇਨਤੀ ਵੀ ਕੀਤੀ ਹੈ। ਇਸ ਤੋਂ ਪਹਿਲਾਂ ਸੂਤਰਾਂ ਮੁਤਾਬਕ ਕੇਂਦਰੀ ਮੰਤਰੀ ਮੰਡਲ ਨੇ ਸਤਾਰਵੀਂ ਲੋਕ ਸਭਾ ਨੂੰ ਭੰਗ ਕਰਨ ਦੀ ਸਿਫਾਰਿਸ਼ ਕੀਤੀ ਸੀ। ਮੌਜੂਦਾ ਲੋਕ ਸਭਾ ਦਾ ਕਾਰਜਕਾਲ ਸੋਲਾਂ ਜੂਨ ਨੂੰ ਖਤਮ ਹੋ ਰਿਹਾ ਹੈ। ਦੱਸ ਦਈਏ ਕਿ ਮੰਗਲਵਾਰ ਨੂੰ ਹੋਈ ਵੋਟਾਂ ਦੀ ਗਿਣਤੀ 'ਚ ਐਨਡੀਏ ਨੇ ਬਹੁਮਤ ਹਾਸਲ ਕਰ ਲਿਆ ਹੈ ਅਤੇ ਪੰਜ ਸੌ ਤਰਤਾਲੀ ਮੈਂਬਰੀ ਲੋਕ ਸਭਾ ਦੇ ਵਿੱਚ ਐਨਡੀਏ ਨੂੰ ਬਹੁਮਤ ਦੇ ਅੰਕੜੇ ਦੋ ਸੌ ਬਹੱਤਰ ਤੋਂ ਵੱਧ ਸੀਟਾਂ ਮਿਲੀਆਂ ਨੇ। ਹਾਲਾਂਕਿ ਦੋ ਹਜ਼ਾਰ ਚੌਦਾਂ ਤੋਂ ਬਾਅਦ ਪਹਿਲੀ ਵਾਰ ਭਾਜਪਾ ਨੂੰ ਆਪਣੇ ਦਮ ਤੇ ਬਹੁਮਤ ਨਹੀਂ ਮਿਲਿਆ। ਭਾਜਪਾ ਨੂੰ ਹੁਣ ਸਰਕਾਰ ਬਣਾਉਣ ਲਈ ਆਪਣੇ ਗੱਠਜੋੜ ਭਾਈਵਾਲਾਂ ਤੇ ਨਿਰਭਰ ਰਹਿਣਾ ਪਵੇਗਾ। ਇੰਡੀਆ ਗੱਠਜੋੜ ਨੂੰ ਇਸ ਚੋਣ ਦੇ ਵਿੱਚ ਦੋ ਸੌ ਬੱਤੀ ਸੀਟਾਂ ਜਿਹੜੀਆਂ ਨੇ ਮਿਲ ਪਾਈਆਂ ਨੇ, ਦੋ ਸੌ ਬੱਤੀ ਸੀਟਾਂ ਜਿਹੜੀਆਂ ਨੇ ਮਿਲੀਆਂ ਨੇ ਇੰਡੀਆ ਗੱਠਜੋੜ ਨੂੰ। ਸੋ ਆਖਰ ਹੁਣ ਸਰਕਾਰ ਕਿਸ ਦੀ ਬਣੇਗੀ? ਪੀਐਮ ਮੋਦੀ ਦੁਬਾਰਾ ਤੋਂ ਪੀਐਮ ਬਣਨਗੇ ਤੇ ਜਾਂ ਫਿਰ ਰਾਹੁਲ ਗਾਂਧੀ ਪੀਐਮ ਹੋਣਗੇ? ਇੰਡੀਆ ਗੱਠਜੋੜ ਦੀ ਸਰਕਾਰ ਬਣੇਗੀ। ਸੋ ਆਖਰ ਕੀ ਕਾਰਨ ਨੇ, ਇਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਸੋ ਲਗਾਤਾਰ ਜੇ ਗੱਲ ਗੱਲ ਕੀਤੀ ਜਾਵੇ ਤਾਂ ਬਿਹਾਰ ਦੇ ਜਿਹੜੇ ਮੁੱਖ ਮੰਤਰੀ ਨੇ ਨਤੀਸ਼ ਕੁਮਾਰ, ਉਹਨਾਂ ਦੇ ਨਾਲ ਗੱਲਬਾਤ ਜਿਹੜੀ ਹੈ ਚੱਲ ਰਹੀ ਹੈ। ਮੋਦੀ ਸਰਕਾਰ ਉਹਨਾਂ ਦੇ ਨਾਲ ਗੱਲਬਾਤ ਕਰ ਰਹੀ ਹੈ। ਏਕਨਾਥ ਸ਼ਿੰਦੇ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਹੋ ਰਹੀ ਹੈ। ਸੋ ਆਖਰ ਜੇਕਰ ਉਹ ਹਾਮੀ ਭਰ ਦਿੰਦੇ ਨੇ ਤਾਂ ਬਿਲਕੁਲ ਸਰਕਾਰ ਬੀਜੇਪੀ ਰਿਪੀਟ ਹੋਵੇਗੀ ਤੀਸਰੀ ਵਾਰ। ਜੇਕਰ ਉਹ ਹਾਮੀ ਨਹੀਂ ਦਿੰਦੇ ਨੇ ਮੋਦੀ ਸਰਕਾਰ ਨੂੰ ਤਾਂ ਫਿਰ ਜੇਕਰ ਉਹ ਇੰਡੀਆ ਅਲਾਇੰਸ ਨੂੰ ਜਿਹੜੀ ਹੈ ਹਾਮੀ ਦੇ ਦਿੰਦੇ ਨੇ, ਤਾਂ ਫਿਰ ਇੰਡੀਆ ਅਲਾਇੰਸ ਦੀ ਸਰਕਾਰ ਜਿਹੜੀ ਹੈ ਬਣੇਗੀ। ਆਖਰ ਅਯੋਧਿਆ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਜੋ ਮੁੱਦਾ ਬਣਾਇਆ ਗਿਆ ਸੀ, ਉੱਥੇ ਵੀ BJP ਬੁਰੀ ਤਰ੍ਹਾਂ ਜਿਹੜੀ ਹੈ ਹਾਰ ਦਾ ਸਾਹਮਣਾ ਕਰ ਪਾਈ ਹੈ। ਜੀ ਹਾਂ, BJP ਨੇ ਉੱਥੇ ਵੀ ਜਿਹੜਾ ਹੈ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਕੀਤਾ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ। The Gyan Tv channel ਦੇ ਨਾਲ ਜੁੜੇ ਰਹੋ ਜੀ। ਧੰਨਵਾਦ।